ਆਪਣੇ ਦਾਦਾ ਜੀ ਦੇ ਜੀਵਨ ਤੋਂ ਕਿੱਡੀ ਵੱਡੀ ਸਿੱਖਿਆ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਦਾਦੀ ਮਾਂ ਠੰਡੇ ਬੁਰਜ ਵਿੱਚ ਹੀ ਉਹਨਾਂ ਨੂੰ ਸਿੱਖਿਆ ਦੇ ਰਹੀ ਹੈ ਬਿਠਾ ਕੇ, ਸੀਸ ਦਿਆ ਪਰ ਸਿਰ ਨਾ ਦਿਆ। ਸਾਹਿਬਜ਼ਾਦੇ ਸ਼ਹਾਦਤ ਦੇ ਜਾਂਦੇ ਨੇ, ਸਿਰ ਨਹੀਂ ਦਿੰਦੇ। ਸਰਹੰਦ ਦੀਆਂ ਨੀਹਾਂ ਵਿੱਚ ਡੋਲਦੇ ਨਹੀਂ ਨੇ। ਅਸੀਂ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਤਾਂ ਦੱਸੀਏ, ਉਹਨਾਂ ਨੂੰ ਦੱਸੀਏ ਸਾਡਾ ਵਿਰਸਾ ਕਿੰਨਾ ਕੀਮਤੀ ਹੈ। ਦੇ ਅਸੀਂ ਟਿੰਕੂ ਮਿੰਕੂ ਨਾਂ ਰੱਖੀ ਗਏ, ਕੀ ਦੱਸੋਗੇ ਉਹਨਾਂ ਨੂੰ? ਕੀ ਮਾਇਨੇ ਹੁੰਦੇ ਨੇ ਨਾਮ ਦੇ, ਕੀ ਅਰਥ ਹੁੰਦੇ ਨੇ? ਪਰ ਕਿਉਂਕਿ ਅਸੀਂ ਗੁਰਮਤ ਦੇ ਅਕੋਰਡਿੰਗ ਨਾਮ ਰੱਖੇ ਹੋਣ ਫਿਰ ਤੇ ਹੈ। ਅਸੀਂ ਤੇ ਗੁਰਮਤ ਨੂੰ ਪਹਿਲੇ ਦਿਨ ਤੋਂ ਹੀ, ਬੱਚੇ ਦੇ ਜਨਮ ਤੋਂ ਹੀ ਤਿਲਾਂਜਲੀ ਦੇ ਦਿੱਤੀ। ਕਦੇ ਟੇਵਿਆਂ ਦੀ ਗੱਲ ਕਰਦੇ ਆਂ, ਕਦੇ ਪੱਤਰੀਆਂ ਵਾਚਣ ਦੀ ਗੱਲ ਕਰਦੇ ਆਂ, ਕਦੇ ਮੰਗਲੀਕ ਜਿਹੜਾ ਚਿੱਠੇ ਕਢਾ ਲੈਂਦੇ ਆਂ। ਤੁਸੀਂ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਜਿਹੜਾ ਬੱਚਾ ਜਨਮਦਾ ਹੈ, ਜੇ ਉਹਦੇ ਟੇਵਿਆਂ ਪੱਤਰਿਆਂ ਤੇ ਆਦਿਕ ਦੇ ਮਹੂਰਤ ਕਢਾਉਣ ਦੇ ਚੱਕਰ 'ਚ ਪੈ ਗਏ ਨਾ, ਤੇ ਸੌ ਵਿੱਚੋਂ ਪਚਾਨਵੇਂ ਬੱਚੇ ਤੁਹਾਨੂੰ ਮੰਗਲੀਕ ਹੀ ਨਜ਼ਰ ਆਉਣਗੇ। ਔਰ ਉਹਨਾਂ ਨੇ ਕਹਿ ਦੇਣਾ ਜੀ ਇਹ ਮੰਗਲੀਕ ਨੇ। ਉਹਨਾਂ ਦੀਆਂ ਫਿਰ ਦੁਕਾਨਾਂ ਹਮੇਸ਼ਾ ਵਾਸਤੇ ਗਰਮ ਰਹਿੰਦੀਆਂ ਨੇ। ਫਿਰ ਤੁਸੀਂ ਵਿਆਹਾਂ ਤੱਕ, ਅਖੀਰ ਤੱਕ ਕੁੰਡਲੀਆਂ ਮਿਲਾਉਂਦੇ ਰਹਿੰਦੇ ਹੋ। ਭਾਈ ਸਿੱਖਾਂ ਨੂੰ ਕੋਈ ਲੋੜ ਨਹੀਂ ਹੈ ਇਸ ਪਾਸੇ ਜਾਣ ਦੀ।